ਉਤਪਾਦਕ ਨੂੰ ਇਹਨਾਂ ਨੇ ਕਿਤੇ ਵੀ ਰੇਹੜੀ ਨਹੀਂ ਲਾਉਣ ਦਿੱਤੀ, ਕਿਤੇ ਵੀ ਵਪਾਰ ਨਹੀਂ ਕਰਨ ਦਿੱਤਾ। ਉੱਥੇ ਆਪਣੀ ਇਕਜੁੱਟਤਾ, ਉੱਥੇ ਆਪਣੀ ਇਕਮੁੱਠਤਾ, ਉੱਥੇ ਕਿਹੜੀ ਇਕਜੁੱਟਤਾ ਤੇ ਇਕਮੁੱਠਤਾ? ਕ੍ਰਾਈਮ ਦੀ ਇਕਜੁੱਟਤਾ ਤੇ ਕ੍ਰਿਮੀਨਲ ਇਕਮੁੱਠਤਾ, ਜੁਰਮ ਤੇ ਜ਼ਬਰ ਕਰਨ ਦੀ, ਗਾਲੀ ਗਲੋਚ ਕਰਨ ਦੀ, ਝਗੜੇ ਦੀ ਏਕਤਾ ਰਾਹੀਂ ਪੰਜਾਬੀਆਂ ਨੂੰ ਪਛਾੜ ਦਿੱਤਾ। ਪੰਜਾਬੀ ਇਹ ਕੰਮ ਨਹੀਂ ਕਰਨਾ ਜਾਣਦੇ, ਉਹ ਕਰਦੇ ਵੀ ਨਹੀਂ, ਉਹ ਕ੍ਰਿਮੀਨਲ ਵੀ ਨਹੀਂ। ਉਹਨਾਂ ਨੂੰ ਤੇ ਸਰਕਾਰ, ਭਾਰਤ ਸਰਕਾਰ ਨੇ ਕਿਹਾ ਸੀ ਜਰਾਇਮ ਪੇਸ਼ਾ, ਪਰ ਜਰਾਇਮ ਪੇਸ਼ਾ ਲੋਕ ਤੇ ਆ ਨੇ ਜਿਹੜੇ ਇੰਜ ਆ ਕੇ ਪੰਜਾਬੀਆਂ ਨੂੰ ਹੀ ਉਹ ਵਪਾਰ ਤੋਂ ਭਜਾਉਂਦੇ ਨੇ, ਕ੍ਰਾਈਮ ਕਰਦੇ ਨੇ, ਕ੍ਰਿਮੀਨਲ ਏਕਤਾ ਪੈਦਾ ਕਰਦੇ ਨੇ। ਹੁਣੇ ਪਿੱਛੇ ਰੋਪੜ ਦੀ ਵੀ ਮੈਂ ਵੀਡੀਓ ਤੁਹਾਨੂੰ ਸੁਣਾਈ ਸੀ। ਤੇ ਤੁਸੀਂ ਇਹਨਾਂ ਨੂੰ ਪੰਜਾਬੀਆਂ ਨਾਲ ਜੋੜਦੇ ਹੋ, ਇਹਨਾਂ ਨੂੰ ਕਹਿੰਦੇ ਹੋ ਕਿ ਵੀ ਵਸਣ ਦਾ ਅਧਿਕਾਰ ਹੈ। ਭਗਵੰਤ ਮਾਨ ਇਸੇ ਲਈ ਕਹਿੰਦਾ, ਇਹਨਾਂ ਨੂੰ ਹੀ ਕਹਿੰਦਾ ਹੈ ਨਾ, ਅਸੀਂ ਕਿਸੇ ਨੂੰ ਰੋਕ ਨਹੀਂ ਸਕਦੇ। ਉਹ ਤਾਂ ਕਹੇਗਾ ਕਿਉਂਕਿ ਉਹ ਆਪ ਪ੍ਰਵਾਸੀਆਂ ਦਾ ਬਣਾਇਆ ਤੇ ਪ੍ਰਵਾਸੀਆਂ ਦੇ ਅਧੀਨ ਹੋਇਆ ਹੋਇਆ, ਤੇ ਉਹ ਪ੍ਰਵਾਸੀ ਸਾਨੂੰ, ਸਾਡੇ ਪ੍ਰਵਾਸੀਆਂ ਨੇ ਸਾਡੇ ਮੱਥੇ ਮੜੇ ਨੇ, ਕੇਜਰੀਵਾਲ, ਸਿਸੋਦੀਏ, ਸੰਜੈ ਸਿੰਘ ਠਾਕੁਰ ਵਰਗੇ, ਵਿਭਵ ਵਰਗੇ। ਤੇ ਉਹ ਤਾਂ ਉਹਨਾਂ ਦਾ ਗੋਲਾ ਹੋ ਗਿਆ। ਤੇ ਹੁਣ ਤੁਸੀਂ ਚਾਹੁੰਦੇ ਹੋ ਕਿ ਸਾਰਾ ਪੰਜਾਬ ਹੀ ਇਹ ਪ੍ਰਵਾਸੀਆਂ ਦਾ ਗੋਲਾ ਬਣ ਜਾਏ? ਭਾਈ, ਇਹ ਗਲਤੀ ਤਾਂ ਕਰ ਬੈਠੇ, ਸਾਡੇ ਹੀ ਪ੍ਰਵਾਸੀਆਂ ਨੇ ਕਰਵਾਈ, ਹੁਣ ਅੱਗੇ ਨਹੀਂ ਜੇ ਹੁੰਦੀ।